ਵਿੱਚ ਉਹਨਾਂ ਨੇ ਕਿਹੜੇ ਹਿਸਾਬ ਨਾਲ ਕੰਮ ਕੀਤਾ, ਆਪਦਾ ਸੁੱਖ ਆਰਾਮ ਛੱਡ ਕੇ, ਤਿਆਗ ਕੇ, ਜਿਹੜਾ ਹਲਕਾ ਇੰਚਾਰਜ ਤੇ ਰਾਜਵਿੰਦਰ ਜੀ ਨੂੰ ਭਾਰੀ ਗਿਣਤੀ ਨਾਲ ਅਸੀਂ ਇੱਥੋਂ ਜਿਤਾਵਾਂਗੇ 2027 ਦੇ ਵਿੱਚ ਤੇ ਮੁੜ ਤੋਂ ਤੁਹਾਨੂੰ ਮੁੱਖ ਮੰਤਰੀ ਬਣਾਵਾਂਗੇ ਤੇ ਤੁਹਾਨੂੰ ਨਿਹਾਲ ਸਿੰਘ ਵਾਲੇ ਤੋਂ ਤੁਸੀਂ ਬੇਫਿਕਰ ਹੋ ਜਾਓ, ਅਸੀਂ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਆਉਣ ਵਾਲੀ ਸਰਕਾਰ 2027 ਦੀ ਬਣਾਵਾਂਗੇ। ਨਾਲ ਹੀ ਮੈਂ ਬੀਬੀ ਰਾਜਵਿੰਦਰ ਕੌਰ ਜੀ ਭਾਗੀਕੇ ਦਾ ਸਵਾਗਤ।
ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹਲਕਾ ਨਿਹਾਲ ਸਿੰਘ ਵਾਲੇ ਵਿੱਚ। ਲਾਡੀ ਜੀ ਜਿਹੜੇ ਪੁਰਾਣੇ ਪਾਰਟੀ ਦੇ ਸਾਥੀ ਰਹੇ ਮੇਰੇ, ਜਦੋਂ ਦਾ ਮੈਂ ਪਾਰਲੀਮੈਂਟ ਇੱਥੋਂ ਫਰੀਦਕੋਟ ਤੋਂ ਲੜਦਾ ਹੁੰਦਾ ਸੀ, ਸਾਰੀ ਕੈਂਪੇਨ ਆ ਸੰਭਾਲਦੇ ਆ ਵਾਪਸ ਆਪਣੇ ਘਰ ਆਏ ਹੈ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਬੀਬੀ ਭਾਗੀਕੇ ਜੀ, ਉਹ ਵੀ ਇੱਕ ਪੰਥਕ ਪਰਿਵਾਰ, ਇਹਨਾਂ ਦੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ, ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆਏ ਆ। ਇੱਕ ਆਪਣੇ ਬਲਾਕ ਸੰਮਤੀ ਮੈਂਬਰ ਹੈਗੇ ਸਰਦਾਰ ਜਗਜੀਤ ਸਿੰਘ ਤੇ ਗੁਰਦੇਵ ਸਿੰਘ ਭਾਗੀਕੇ, ਬਲਾਕ ਸੰਮਤੀ ਮੈਂਬਰ, ਉਹ ਵੀ ਪਰਮਿੰਦਰ ਕੌਰ, ਮਤਲਬ ਨਵਾਂ ਚੋਲਾ ਦਾ ਛੱਡ ਕੇ
ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਤੇ ਆਪਣੇ ਨੌਜਵਾਨ ਸਰਦਾਰ ਜਸਦੀਪ ਸਿੰਘ, ਜਿਨ੍ਹਾਂ ਨੇ ਬਹੁਤ ਉੱਥੇ ਰਾਹ 'ਚ ਵੀ ਬੜਾ ਇਕੱਠ।
ਤੇ ਉਹ ਵੀ ਵਾਪਸ ਅਕਾਲੀ ਦਲ ਨੂੰ ਤਾਕਤ ਦੇ ਰਹੇ ਆ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ ਵਸੀ ਪਾਰਟੀ।
ਬੱਲੇ ਸੋਹਣੇ ਹੋ।
ਅਕਾਲੀ ਦਲ ਵਾਸਤੇ ਪੰਜਾਬ ਆਪਣਾ ਘਰ ਹੈ। ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ, ਨਾ ਬੀਜੇਪੀ ਵਾਸਤੇ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਘਰ ਹੈ। ਇੱਥੇ ਕੱਲਾ ਆ ਜਿਹੜੀਆਂ ਪਾਰਟੀਆਂ।